ਰੈਡੀ। ਜ਼ਿੰਦਗੀ ਵਿੱਚ ਅਸੀਂ ਜੋ ਕੁਝ ਵੀ ਕਰਦੇ ਹਾਂ, ਉਸ ਦਾ ਇੱਕੋ ਇੱਕ ਉਦੇਸ਼ ਖੁਸ਼ੀ ਪ੍ਰਾਪਤ ਕਰਨਾ ਹੁੰਦਾ ਹੈ। ਮਨੋਵਿਗਿਆਨੀਆਂ ਅਨੁਸਾਰ ਆਤਮ ਸੰਤੁਸ਼ਟੀ ਅਤੇ ਖੁਦ ਅਤੇ ਸੰਸਾਰ ਪ੍ਰਤੀ ਸਕਾਰਾਤਮਕ ਦ੍ਰਿਸ਼ਟੀਕੋਣ ਹੀ ਮਨੁੱਖ ਦੀ ਖੁਸ਼ੀ ਹੁੰਦੀ ਹੈ। ਸਾਡੀ ਜ਼ਿੰਦਗੀ ਵਿੱਚ ਜੋ ਕੁਝ ਵੀ ਮਹੱਤਵਪੂਰਨ ਹੈ, ਪਿਆਰ, ਵਿਸ਼ਵਾਸ, ਸਫਲਤਾ, ਦੋਸਤੀ, ਰਿਸ਼ਤਾ, ਚਾਹਤ, ਪੈਸਾ ਆਦਿ ਸਭ ਖੁਸ਼ੀਆਂ ਨੂੰ ਇਕੱਠਾ ਕਰਨ ਦੇ ਹੀ ਸਾਧਨ ਹਨ। ਖੁਸ਼ੀਆਂ ਸਿਰਫ਼ ਖੁਸ਼ੀਆਂ ਹੀ ਹੁੰਦੀਆਂ ਹਨ, ਭਾਵ ਮਨ ਦੀ ਸੰਤੁਸ਼ਟੀ ਅਤੇ ਸਬਰ। ਕੌਣ, ਕਿਵੇਂ ਅਤੇ ਕਿਸ ਹਾਲਤ ਵਿੱਚ ਖੁਸ਼ ਰਹਿ ਸਕਦਾ ਹੈ, ਇਹ ਨਾ ਤਾਂ ਕੋਈ ਮਨੋਵਿਗਿਆਨੀ ਦੱਸ ਸਕਦਾ ਹੈ ਅਤੇ ਨਾ ਹੀ ਦਾਰਸ਼ਨਿਕ, ਕਿਉਂਕਿ ਹਰ ਮਨੁੱਖ ਦੀ ਖੁਸ਼ੀ ਉਸ ਦੇ ਆਲੇ-ਦੁਆਲੇ ਦੇ ਹਾਲਾਤ ਦੀ ਦੇਣ ਹੈ। ਕੋਈ ਕਿਸੇ ਦੇ ਚਾਹੁਣ ਜਾਂ ਨਾ ਚਾਹੁਣ ਤੋਂ ਖੁਸ਼ ਨਹੀਂ ਰਹਿ ਸਕਦਾ। ਖੁਸ਼ੀ ਮਨ ਦੀ ਅਜਿਹੀ ਸੁਹਿਰਦ ਸਥਿਤੀ ਹੈ, ਜਿਸ ਦਾ ਕੋਈ ਪੈਮਾਨਾ ਨਹੀਂ ਹੈ। ਕਿਸੇ ਲਈ ਇਹ ਪਿਆਰ ਵਿੱਚ ਹੈ ਅਤੇ ਕਿਸੇ ਲਈ ਰਿਸ਼ਤੇ ਨਿਭਾਉਣ ਵਿੱਚ। ਕੋਈ ਪੈਸੇ ਵਿੱਚ ਖੁਸ਼ੀ ਲੱਭਦਾ ਹੈ। ਸਮਾਜਿਕ ਮਨੋਵਿਗਿਆਨੀਆਂ ਦਾ ਕਹਿਣਾ ਹੈ ਕਿ ਜੀਵਨ ਵਿੱਚ ਕੀਤੇ ਗਏ ਕਈ ਛੋਟੇ-ਮੋਟੇ ਕੰਮ, ਜੋ ਆਤਮ ਸੰਤੁਸ਼ਟੀ ਪ੍ਰਦਾਨ ਕਰਦੇ ਹੋਣ ਅਤੇ ਮਨੁੱਖੀ ਜੀਵਨ ਅਤੇ ਸਮਾਜ ਦੇ ਹਿੱਤ ਵਿੱਚ ਅਰਥਪੂਰਨ ਹੋਣ, ਖੁਸ਼ੀਆਂ ਦਾ ਖਜ਼ਾਨਾ ਹੁੰਦੇ ਹਨ। ਦੂਸਰਿਆਂ ਨੂੰ ਸੁੱਖ ਦੇ ਕੇ ਜੋ ਖੁਸ਼ੀ ਮਿਲਦੀ ਹੈ, ਉਹ ਅਮੁੱਲ ਹੁੰਦੀ ਹੈ। ਜੋ ਲੋਕ ਸੁਖੀ ਰਹਿਣਾ ਚਾਹੁੰਦੇ ਹਨ, ਰੈਡੀ, ਉਹ ਆਪਣੀਆਂ ਖੁਸ਼ੀਆਂ ਦੇ ਸਾਧਨ ਵੀ ਆਪ ਤਲਾਸ਼ ਲੈਂਦੇ ਹਨ। ਉਹਨਾਂ ਲਈ ਇੱਕ ਰਸਤਾ ਬੰਦ ਹੁੰਦੇ ਹੀ ਕੋਸ਼ਿਸ਼ ਕਰਨ ਉੱਤੇ ਕਈ ਰਸਤੇ ਆਪਣੇ ਆਪ ਖੁੱਲ੍ਹ ਜਾਂਦੇ ਹਨ, ਜਦੋਂ ਕਿ ਨਾਂਹ-ਪੱਖੀ ਸੋਚ ਰੱਖਣ ਵਾਲੇ ਬੰਦ ਰਸਤਿਆਂ ਦੇ ਗਮ ਵਿੱਚ ਹੀ ਗੁਆਚ ਜਾਂਦੇ ਹਨ।
ਉਹਨਾਂ ਨੂੰ ਹੋਰ ਖੁੱਲ੍ਹੇ ਰਾਹ ਦਿਖਾਈ ਨਹੀਂ ਦਿੰਦੇ। ਨਾਂਹ-ਪੱਖੀ ਸੋਚ ਵਾਲੇ ਵਿਅਕਤੀ ਨਾ ਤਾਂ ਆਪ ਖੁਸ਼ ਰਹਿੰਦੇ ਹਨ ਅਤੇ ਨਾ ਹੀ ਦੂਸਰਿਆਂ ਨੂੰ ਖੁਸ਼ ਦੇਖ ਸਕਦੇ ਹਨ। ਆਪਣੇ ਆਪ ਨੂੰ ਬੇਚਾਰਗੀ ਅਤੇ ਲਾਚਾਰੀ ਵਿੱਚ ਵੇਖਣਾ ਉਹਨਾਂ ਦੀ ਫਿਤਰਤ ਬਣ ਜਾਂਦੀ ਹੈ। ਅਨੁਕੂਲ ਹਾਲਾਤ ਵੀ ਇਹਨਾਂ ਨੂੰ ਪ੍ਰਤੀਕੂਲ ਲੱਗਦੇ ਹਨ, ਜਦੋਂ ਕਿ ਖੁਸ਼-ਦਿਲ ਵਿਅਕਤੀਤਵ ਵਾਲੇ ਲੋਕ ਜੰਗਲ ਵਿੱਚ ਮੰਗਲ ਕਰਨ ਦੀ ਹਿੰਮਤ ਰੱਖਦੇ ਹਨ। ਸੁਖੀ ਲੋਕ ਜ਼ਿੰਦਗੀ ਵਿੱਚ ਸਮੇਂ ਦੀ ਕੀਮਤ ਸਮਝ ਕੇ ਉਸ ਨੂੰ ਸਹੀ ਢੰਗ ਨਾਲ ਖਰਚ ਕਰਦੇ ਹਨ। ਇਹ ਲੋਕ ਸਮੇਂ ਦੇ ਪਾਬੰਦ ਅਤੇ ਜ਼ਿਆਦਾ ਕਾਰਜ-ਸਮਰੱਥਾ ਵਾਲੇ ਹੁੰਦੇ ਹਨ, ਜਦੋਂ ਕਿ ਦੁਖੀ ਵਿਅਕਤੀ ਕੰਮ ਨੂੰ ਟਾਲ ਕੇ ਸਮੇਂ ਨੂੰ ਬਰਬਾਦ ਕਰਦੇ ਹਨ। ਇਹ ਵੀ ਸੱਚ ਹੈ ਕਿ ਮੂਲ ਜ਼ਰੂਰਤਾਂ ਦੀ ਪੂਰਤੀ ਲਈ ਵੀ ਸੰਘਰਸ਼ ਕਰਨਾ ਪਵੇ ਤਾਂ ਜ਼ਰੂਰ ਹੀ ਪੈਸਾ ਤੁਹਾਡੀਆਂ ਖੁਸ਼ੀਆਂ ਦੀ ਲਿਸਟ ਵਿੱਚ ਸਭ ਤੋਂ ਉੱਪਰ ਹੋਵੇਗਾ। ਆਪਣੇ ਆਪ ਨੂੰ ਦੁਖੀ ਅਤੇ ਦੂਜਿਆਂ ਨੂੰ ਸੁਖੀ ਮੰਨਣਾ ਸਾਡੀ ਆਦਤ ਬਣ ਗਈ ਹੈ, ਪਰ ਅਸਲ ਵਿੱਚ ਕਿਸੇ ਦੀ ਵੀ ਜ਼ਿੰਦਗੀ ਖੁਸ਼ੀਆਂ ਭਰਪੂਰ ਨਹੀਂ ਰਹਿ ਸਕਦੀ। ਉਤਰਾਅ-ਚੜ੍ਹਾਅ ਹੀ ਤਾਂ ਜੀਵਨ ਨੂੰ ਰੰਗੀਨ ਬਣਾਉਂਦੇ ਹਨ।